ਜੀ ਜੀ ਆਪ ਸਤਿਕਾਰ ਦੇਣ ਆਏ ਆ ਠੀਕ ਹੈ ਜੀ ਲੋ ਅੱਜ ਦੇ ਦਿਨ ਤੇ ਮੈਂ ਸਮਝ ਨਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਆ ਲਈ ਹੁਕਮ ਹੈ ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਪੱਸ਼ਟੀਕਰਨ ਦੇਣ ਵਾਸਤੇ ਆਏ ਸੀ ਉਹ ਮੈਂ ਦੇਤਾ ਵਾ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗਈ ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ ਸਪਸ਼ਟ ਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਿਵੇਂ ਬਾਖੀ ਸਾਹਿਬ ਦਾ ਮਤਲਬ ਲਿਖਿਆ ਮੈਂ ਮੈਂ 7 ਤੋਂ 12 ਤੱਕ ਵਜੇ ਰਿਹਾ ਵਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ ਪਰ ਮੈਂ ਆਪਣਾ ਸਪਸ਼ਟੀਕਰਨ ਦੇਣਾ ਆ ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ ਨਾਂ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰੀਮ ਦਾ ਡੇਰਾ ਨਾ ਕੋਈ ਚਰਚਾ ਘਰ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਏ ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੀ ਆਪ ਸਤਿਕਾਰ ਦੇਣ ਆਏ ਠੀਕ ਹੈ ਜੀ ਅੱਜ ਦੇ ਦਿਨ ਤੇ ਮੈਂ ਸਮਝ ਨਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਹੈ ਲਈ ਹੁਕਮ ਹੈ ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਪੱਸ਼ਟੀਕਰਨ ਦੇਣ ਵਾਸਤੇ ਆਏ ਸੀ ਉਹ ਮੈਂ ਦੇ ਦਿੱਤਾ ਵਾ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗਈ ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ ਮਤਲਬ ਕਿ ਇਹ ਗੱਜਾ ਜੀ ਬਾਕੀ ਸਾਫ ਦਾ ਮਸਲੇ ਬਾਰੇ ਲਿਖ। ਮੈਂ ਮੈਂ 7 ਤੋਂ 12 ਤੱਕ ਵਜੀ ਰਿਹਾ ਵਾਂ। ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨੀਗਾ। ਪਰ ਮੈਂ ਆਪਣਾ ਸਪਸ਼ਟੀਕਰਨ ਦੇਣਾ ਆ ਮੈਂ ਅਕਸਰ ਇਨ੍ਹਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ। ਵੋਟਰਾਂ ਦੇ ਨਾਂ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰੀਮ ਦਾ ਡੇਰਾ ਨਾ ਕੋਈ ਚਰਚਾ ਘਰ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਏ। ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਕਲੀਆਂ ਉਹ ਕੋਈ ਨਹੀਂ ਓਏ ਅੱਜ ਜੀ ਆਪ ਆਪਣਾ ਸਤਿਕਾਰ ਦੇਣ ਆਏ ਆ ਕੀ ਕਹਿਣਾ ਹੈ ਅੱਜ ਦੇ ਦਿਨ ਤੇ ਮੈਂ ਸਮਝਦਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ ਉਹ ਹੁਕਮ ਆ ਲਈ ਹੁਕਮ ਹੈ ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ ਇਹ ਸਾਨੂੰ ਰੱਬ ਦਾ ਹੁਕਮ ਹੈ ਉਹਦਾ ਸਪੱਸ਼ਟੀਕਰਨ ਦੇਣ ਵਾਸਤੇ ਆਏ ਸੀ ਉਹ ਮੈਂ ਦੇ ਦਿੱਤਾ ਵਾ ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ ਅੱਜ ਹੋਰ ਤੇ ਇਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗਈ ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ ਸਪੱਸ਼ਟੀਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਿਵੇਂ ਬਾਖੀ ਸਾਹਿਬ ਦਾ ਮਤਲਬ ਲਿਖਿਆ ਨਾ ਮੈਂ ਮੈਂ 7 ਤੋਂ 12 ਤੱਕ ਵਜੇ ਰਿਹਾ ਵਾ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨੀਗਾ ਪਰ ਮੈਂ ਆਪਣਾ ਸਪਸ਼ਟੀਕਰਨ ਦੇਣਾ ਆ ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ ਨਾ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ RAM Rahim ਦਾ ਡੇਰਾ ਨਾ ਕੋਈ ਚਰਚਾ ਘਰ ਨਾ ਕਦੇ ਅਸੀਂ ਮਿਲੇ ਆ ਨਾ ਸਾਨੂੰ ਉਹਦੀ ਲੋੜ ਪਈ ਏ ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਕਲਿਆ ਉਹ ਕੋਈ ਨਹੀਂ ਹੈ ਕੋਈ 오. Oh.